ਮੈਂ ਖੜ੍ਹਿਆ ਰਾਣਾ ਮਹਿੰਦਰਾ ਪੇਪਰਸ ਲਿਮਟਿਡ, ਜਿੱਥੇ ਕਿ ਸਵੇਰ ਤੋਂ ਹੀ ਰੇਡਾਂ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਅੰਦਰ ਦਾ ਦ੍ਰਿਸ਼ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਤੇ ਜੋ ਕੇਂਦਰੀ ਏਜੰਸੀਆਂ ਇਨਕਮ ਟੈਕਸ ਵੱਲੋਂ ਜੋ ਰੇਡ ਕੀਤੀ ਗਈ ਹੈ, ਦੇਖ ਸਕਦੇ ਹੋ ਕਿ ਕੇਂਦਰੀ ਏਜੰਸੀਆਂ ਵੱਲੋਂ ਸਵੇਰੇ 6 ਵਜੇ ਤੋਂ ਹੀ ਇਹ ਰੇਡ। ਸਤਿ ਸ਼੍ਰੀ ਅਕਾਲ ਭਾਜੀ, ਰੇਡ ਚੱਲ ਰਹੀ ਹੈ ਜੀ?
एक मिनट वेट करो सर, आ रहे हैं।
ਅੱਛਾ, ਕੋਈ ਬਾਤ ਨਹੀਂ। ਤੋ ਦੇਖ ਸਕਦੇ ਹੋ ਤੁਸੀਂ, ਕੇਂਦਰੀ ਏਜੰਸੀਆਂ ਦੇ ਜੋ ਜਵਾਨ ਹੈਗੇ ਆ, ਉਹ ਆਪਣੀ ਡਿਊਟੀ ਨਿਭਾ ਰਹੇ ਆ ਤੇ ਅੰਦਰ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਸਾਰੀਆਂ ਜੋ ਏਜੰਸੀਆਂ ਇਨਕਮ ਟੈਕਸ ਦੀ ਰੇਡ ਦੱਸੀ ਜਾ ਰਹੀ ਹੈ। ਰਾਣਾ ਗੁਰਜੀਤ ਜੋ ਕਿ ਕਾਂਗਰਸ ਦੇ ਜੋ ਕਿ ਵੱਡੇ ਆਗੂ ਨੇ, ਉਹਨਾਂ ਵੱਲੋਂ ਜੋ ਉਹਨਾਂ ਦੇ ਟਿਕਾਣਿਆਂ ਤੇ, ਘਰ ਤੇ ਵੀ ਉਹਨਾਂ ਦੇ ਰੇਡ ਕੀਤੀ ਗਈ ਹੈ। ਤੇ ਹੁਣ ਅਸੀਂ ਇਸ ਸਮੇਂ ਜੋ ਕਿ ਜ਼ਿਲ੍ਹਾ ਮੋਹਾਲੀ ਦੇ ਹੀ ਵਿੱਚ ਪੈਂਦਾ ਹੈ, ਬਲਾਕ ਮਾਜਰੀ ਦਾ ਪਿੰਡ ਮਾਜਰੀ, ਉੱਥੇ ਰਾਣਾ ਮਹਿੰਦਰਾ Papers Limited, registered office and works, Fatehpur Sialba, district Mohali. ਇਹ ਇੱਥੇ ਜੋ ਰੇਡ ਤੁਸੀਂ ਦੇਖ ਸਕਦੇ ਹੋ, ਇਹ ਜੋ ਹੋਈ ਹੈ ਇੱਥੇ ਕੇਂਦਰੀ ਏਜੰਸੀਆਂ ਇਨਕਮ ਟੈਕਸ ਦੀ ਰੇਡ ਦੱਸੀ ਜਾ ਰਹੀ ਹੈ। ਤੇ ਇਨਕਮ ਟੈਕਸ ਦੀ ਰੇਡ ਜੋ ਦੇਖ ਸਕਦੇ ਹੋ ਤੁਸੀਂ, ਅਸੀਂ ਇਸ ਸਮੇਂ ਜੋ ਫਤਿਹਪੁਰ ਸਿਆਲਬਾ ਪਿੰਡ, ਜੋ ਕਿ ਬਲਾਕ ਮਾਜਰੀ ਦਾ ਪਿੰਡ ਪੈਂਦਾ, ਅਸੀਂ ਉੱਥੇ ਇਸ ਸਮੇਂ ਮੌਜੂਦ ਹੈ। ਤੇ ਪਿੱਛੇ ਜੋ ਕੇਂਦਰੀ ਏਜੰਸੀਆਂ ਹੈਗੀਆਂ, ਤੁਹਾਨੂੰ ਅਸੀਂ ਵਿਖਾਇਆ ਸੀਗਾ, ਉਹਨਾਂ ਨੇ ਕੁੰਡਾ ਹੁਣ ਬੰਦ ਕਰ ਲਿਆ ਹੈਗਾ ਤੇ ਕੋਈ ਵੀ ਗੱਲਬਾਤ ਕਰਨ ਲਈ ਅੱਗੇ ਤਿਆਰ ਨਹੀਂ ਹੋ ਰਿਹਾ ਹੈਗਾ। ਦੱਸ ਦਈਏ, ਰਾਣਾ ਗੁਰਜੀਤ ਜੋ ਕਿ ਕਾਂਗਰਸ ਦੇ ਬਹੁਤ ਵੱਡੇ ਆਗੂ ਨੇ, ਲੀਡਰ ਨੇ, ਬਹੁਤ ਉਹਨਾਂ ਦੀ ਬਿਆਨਬਾਜ਼ੀ ਹੈ ਜਿਹੜੀ ਉਹ ਚਰਚਾਵਾਂ ਦੇ ਵਿੱਚ ਰਹਿੰਦੀ ਹੈ। ਪਿਛਲੇ ਦਿਨੀਂ ਹੀ ਉਹਨਾਂ ਨੇ ਜੋ ਕਿਸਾਨੀ ਮਸਲਿਆਂ ਦੇ ਉੱਪਰ ਵੀ ਇੱਕ ਬਹੁਤ ਵੱਡੀ ਕਾਨਫਰੰਸ ਕੀਤੀ ਸੀ, ਵੱਡੇ ਬਿਆਨ ਦਿੱਤੇ ਸੀਗੇ। ਉਹਨਾਂ ਦੇ ਬਿਆਨ ਹਮੇਸ਼ਾ ਵਿਵਾਦਾਂ ਦੇ ਵਿੱਚ ਰਹੇ ਆ। ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਸਮੇਂ ਜੋ ਰਾਣਾ ਮਹਿੰਦਰਾ ਪੇਪਰਸ ਲਿਮਟਿਡ ਹੈਗੀ ਹੈ, ਉਹਦੇ ਬਾਹਰ ਖੜ੍ਹੇ ਆ। ਤੇ ਦੇਖ ਸਕਦੇ ਹੋ ਤੁਸੀਂ ਕਿ ਜੋ ਇਹ ਏਜੰਸੀਆਂ ਦੀਆਂ ਜੋ ਗੱਡੀਆਂ ਆਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਸਵੇਰੇ 6 ਵਜੇ ਤੋਂ ਹੀ ਜੋ ਇਹ ਰੇਡ ਹੋ ਰਹੀ ਹੈ ਇੱਥੇ। ਤੇ ਅਜੇ ਤੱਕ ਕੋਈ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ, ਪਰ ਦੱਸ ਦਈਏ ਕਿ ਵੀ ਜੋ ਚੰਡੀਗੜ੍ਹ ਸਥਿਤ ਜੋ ਸੈਕਟਰ 3 ਵਿਖੇ ਇਹਨਾਂ ਦੀ ਸਰਕਾਰੀ ਕੋਠੀ ਹੈ ਤੇ ਆਫਿਸ ਹੈਗਾ, ਉੱਥੇ ਵੀ ਇਹ ਰੇਡ ਇਹਨਾਂ ਵੱਲੋਂ ਕੀਤੀ ਗਈ ਹੈ ਇਨਕਮ ਟੈਕਸ ਵਿਭਾਗ ਵੱਲੋਂ। ਤੇ ਜੋ ਕਿ ਸਵੇਰੇ 6 ਵਜੇ ਤੋਂ ਇਹ ਰੇਡ ਚੱਲ ਰਹੀ ਹੈ। ਤੇ ਜੋ ਵਸਿੰਦਿਆਂ ਦਾ ਵੀ ਕਹਿਣਾ ਸਾਨੂੰ, ਉਹਨਾਂ ਦਾ ਵੀ ਦੱਸਣਾ ਕਿ ਸਵੇਰੇ 6 ਵਜੇ ਹੀ ਇਹ ਰੇਡ ਸ਼ੁਰੂ ਹੋ ਗਈ ਸੀ। ਇਹ ਬਹੁਤ ਪੁਰਾਣੀ ਇਹਨਾਂ ਦੀ ਇੱਕ ਪੇਪਰ ਮਿੱਲ ਹੈਗੀ ਹੈ ਇੱਥੇ, ਤੇ ਇਹ ਪੇਪਰ ਮਿੱਲ ਦੇ ਵਿੱਚ ਇਸ ਸਮੇਂ ਜੋ ਇਨਕਮ ਟੈਕਸ ਦੀ ਰੇਡ ਹੈ, ਉਹ ਚੱਲ ਰਹੀ ਹੈ। ਵੇਖ ਸਕਦੇ ਹੋ ਤੁਸੀਂ ਕਿ ਫਤਿਹਪੁਰ ਸਿਆਲਬਾ ਦੇ ਵਿੱਚ ਦਾ ਇਹ ਅਸੀਂ ਆਪ ਜੀ ਨੂੰ ਦ੍ਰਿਸ਼ ਦਿਖਾ ਰਹੇ ਹਾਂ। ਬਣੇ ਰਹੋ ਸਾਡੇ ਨਾਲ ਹਰ 24 ਦੇ ਉੱਪਰ। ਰਣਜੀਤ ਸਿੰਘ ਦੀ ਰਿਪੋਰਟ, ਸ਼੍ਰੀ ਗਣੇਸ਼ ਦੇ ਨਾਲ। ਧੰਨਵਾਦ।